ਦੂਜਾ ਦਾ ਮੁਬਾਰਕ ਦਿਨ ਹੈ ਅੱਜ ਦੇ ਦਿਨ ਹਜਰਤ ਇਬਰਾਹਿਮ ਸਾਹਿਬ ਨੇ ਦੀ ਸੁੰਦਰਤਾ ਦੇਣਾ ਹੈ ਅੱਜ ਦੇ ਦਿਨ ਜਦੋਂ ਖੁਦਾ ਨੇ ਹਜਰਤ ਇਬਰਾਹਿਮ ਸਾਹਿਬ ਤੋਂ ਕੁਰਬਾਨੀ ਮੰਗੀ ਤਾਂ ਉਹ ਆਪਣੇ ਪਿਆਰੇ ਬੱਚੇ ਦੀ ਕੁਰਬਾਨੀ ਦੇਣ ਲਈ ਤਿਆਰ ਹੋ ਗਏ ਸੋ ਅੱਜ ਮੈਂ ਆਪਣੇ ਭਰਾਵਾਂ ਦੇ ਵਿੱਚ ਇਹ ਦੀ ਗਵਾਹਤ ਬਾਤ ਦੇਣਾ ਹੈ ਸੋ ਮੈਂ ਅੱਜ ਦੇ ਇਸ ਸ਼ੁਭ ਮੌਕੇ ਤੇ ਮੁਬਾਰਕ ਮੌਕੇ ਤੇ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਜੀ ਨਾ ਤੇ ਕਹਿੰਦੇ ਹਰ ਬੋਲੀ ਸਿੱਖੋ ਸਿੱਖੜੀ ਵਿੱਚ ਆਹੀ ਦੀ ਮੈਂ ਵੀ ਉਰਦੂ ਤੇ ਅਰਬੀ ਸਿੱਖ ਰਿਆ ਇਹ ਕਹਿੰਦੇ ਜੀ ਕਿੰਨੀ ਕਿ ਸਿੱਖ ਲਈ ਮੈਂ ਕਹਾਂ ਸੁਣਾ ਦਨਾ ਬਾਈ ਅਲਬ ਦੇ ਪੇ ਤੇ ਟੇ ਟੇ ਸੇ ਜੀਂਦੇ ਏਕੇ ਢਾਲ ਢਾਲ ਜਾਲ ਰੇ ਅੜੇ ਸੀਂਗ ਸੀਂਗ ਸੁਆਦ ਜੋ ਆ ਤੋਏ ਜੋਏ ਐਨ ਗੈਨ ਠੇ ਕਾਪ ਕਾਪ ਗਾ ਨਾਮ ਨੂਨਵਾ ਏ ਹਮ ਜੱਤ ਛੋਟੇ ਬੜੇ ਸੋ ਉਰਦੂ ਤੇ ਅਰਬੀ ਵੀ ਬਹੁਤ ਮਿੱਠੀਆਂ ਜਵਾਨਾ ਹੈ ਆਪਣੀ ਮਾਂ ਬੋਲੀ ਆਪਣੀ ਮਾਂ ਬੋਲੀ ਹੋਉਂਦੀ ਹੈ ਉਹ ਸਭ ਨੂੰ ਪਿਆਰੀ ਹੁੰਦੀ ਹੈ ਲੇਕਿਨ ਇਹ ਜ਼ਬਾਨਾਂ ਵੀ ਬਹੁਤ ਮਿੱਠੀਆਂ ਸੋ ਹਰ ਬੋਲੀ ਸਿੱਖੋ ਤਾਂ ਕਿ ਸਾਨੂੰ ਹਰ ਬੋਲੀ ਦੀ ਨੋਲੇਜ ਹੋਵੇ ਤੇ ਅਸੀਂ ਜੇ ਕਿਤੇ ਜਾਈਏ ਤਾਂ ਉਸ ਵਿੱਚ ਗੱਲ ਕਰ ਸਕੀਏ ਧੰਨਵਾਦ